ਦੋਸਤੋ, Kudrat dairy farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਬਹੁਤ ਸਾਰਾ ਤੁਸੀਂ ਵੀਡੀਓ ਨੂੰ ਪਿਆਰ ਦਿੱਤਾ, ਸੋ ਹੋਰ ਮਨ ਨੂੰ ਖੁਸ਼ੀ ਹੁੰਦੀ ਹੈ। ਕਈਆਂ ਵੀਰਾਂ ਦੇ ਕਮੈਂਟ ਜਿਹੜੇ ਸੀਗੇ ਨੈਗੇਟਿਵ ਵੀ ਸੀਗੇ, ਬਹੁਤ ਸਾਰੇ ਪੋਜ਼ੀਟਿਵ ਵੀ ਸੀਗੇ। ਇੱਕ ਵੀਰ ਥੋੜ੍ਹਾ ਜਿਹਾ ਵਿੱਚ ਗਾਲਾਂ ਜਿਹੀਆਂ ਕੱਢਦਾ ਸੀ, ਉਹਨੂੰ ਜਵਾਬ ਵੀ ਤੁਸੀਂ ਵਿੱਚੇ ਹੀ ਦੇ ਦਿੱਤਾ, ਵਿੱਚ ਇੱਕ ਦੋਸਤ ਨੇ ਉਹਨੂੰ ਵੀ ਜਵਾਬ ਦੇ ਦਿੱਤਾ। ਸੋ ਤੁਸੀਂ ਆਪੇ ਇਹਨਾਂ ਨੂੰ ਹੈਂਡਲ ਕਰ ਲਿਆ ਕਰੋ। ਸੋ ਕਿਉਂਕਿ ਮੈਨੂੰ ਹੁਣ ਬਹੁਤ ਸਾਰੇ ਫੋਨ ਵੀ ਆਉਂਦੇ ਆ ਦੋਸਤਾਂ ਦੇ, ਜਿਹੜੇ ਮੈਨੂੰ ਟਰੀਟਮੈਂਟ ਪੁੱਛਦੇ ਆ, ਉਹਨਾਂ ਨੂੰ ਮੈਂ ਟਰੀਟਮੈਂਟ ਵੀ ਦੱਸ ਰਿਹਾ। ਕਈਆਂ ਦਾ ਮਿਨਰਲ ਮਿਕਸਚਰ ਦਾ ਆਰਡਰ ਵੀ ਆ ਰਿਹਾ, ਉਹਨਾਂ ਨੂੰ ਮੈਂ ਆਰਡਰ ਵੀ ਭਿਜਵਾ ਰਿਹਾ। ਕਈਆਂ ਦਾ ਲਕੋਰੀਏ ਦੀ ਮੈਡੀਸਨ ਦਾ ਆਰਡਰ ਸੀ, ਉਹਨਾਂ ਨੂੰ ਵੀ ਮੈਡੀਸਨ ਪਹੁੰਚਦੀ ਕਰਦੇ ਪਏ ਆ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੂੰ ਸਾਡਾ ਮਿਨਰਲ ਮਿਕਸਚਰ ਨਹੀਂ ਪਹੁੰਚਿਆ ਜਾਂ ਦਵਾਈ ਨਹੀਂ ਪਹੁੰਚੀ, ਸੋ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕੱਲ੍ਹ ਸਾਰੇ ਕੋਰੀਅਰ ਤਿਆਰ ਨੇ, ਕੱਲ੍ਹ ਕਰਾਂਗੇ, ਸੋ ਜਲਦੀ ਪਹੁੰਚਾਵਾਂਗੇ। ਮਾਫੀ ਚਾਹੁੰਦੇ ਹਾਂ ਜੇ ਕਿਤੇ ਲੇਟ ਹੋ ਗਏ, ਕਿਉਂਕਿ ਫਰੈਸ਼ ਸੀਗੇ, ਨਵੇਂ ਸੀਗੇ, ਸਿਸਟਮ ਨੂੰ ਕਮਾਂਡ ਕਰਨ ਦਾ ਤਜਰਬਾ ਨਹੀਂ ਸੀਗਾ, ਹੁਣ ਪਤਾ ਸਾਨੂੰ ਲੱਗ ਗਿਆ। ਸੋ ਦੋਸਤੋ, ਬਹੁਤ ਸਾਰੇ ਭਰਾਵਾਂ ਦੇ ਮੈਸੇਜ ਆਉਂਦੇ ਨੇ ਤੇ ਬਹੁਤ ਸਾਰੇ ਕੇਸ ਮੈਂ ਦੇਖਦਾ ਫੀਲਡ ਦੇ ਵਿੱਚ, ਦੇਖੇ ਵੀ ਆ, ਦੇਖਦਾ ਵੀ ਆ। ਸੋ ਦੋਸਤੋ, ਇੱਕ ਬਹੁਤ ਵੱਡੀ ਪ੍ਰੋਬਲਮ ਹੈ ਫਿਬਰੋ, ਜਿਹਨੂੰ ਆਪਾਂ ਥਣ ਦੇ ਵਿੱਚ ਆਹ ਵੇਖੋ, ਜਿੱਦਾਂ ਕਿ ਆਹ ਇੱਕ ਮਤਲਬ ਕਿ ਥਣ ਹੈ ਮੱਝ ਦਾ, ਇਹਦੇ ਵਿੱਚ ਇੱਕ ਨਾੜ ਬਣ ਜਾਂਦੀ ਦੋਸਤੋ, ਆਹ ਨਾੜ ਬਣ ਜਾਂਦੀ ਹੈ, ਇਹਨੂੰ ਆਪਾਂ ਕਹਿ ਦਿੰਦੇ ਹਾਂ ਫਿਬਰੋਸਿਸ। ਦੋਸਤੋ, ਜਿਹੜੀ ਇਹ ਨਾੜ ਹੈ, ਇਹਦੇ ਨਾੜ ਬਣਨ ਦੇ ਨਾਲ ਜਿਹੜੇ ਥਣ ਦੇ ਵਿੱਚੋਂ ਧਾਰ ਬਰੀਕ ਹੋ ਜਾਂਦੀ ਹੈ, ਧਾਰ ਆਉਂਦੀ ਨਹੀਂ ਗੀ। ਮਤਲਬ ਕਿ ਬਹੁਤ ਸਾਰੀਆਂ ਜਿਹੜੀਆਂ ਇਹ ਪ੍ਰੋਬਲਮ, ਬਹੁਤ ਵੱਡੀ ਪ੍ਰੋਬਲਮ ਹੈ ਇਹ ਜਿਹੜੀ ਹੈਗੀ ਹੈ। ਸੋ ਦੋਸਤੋ, ਇਹਦੇ ਵਿੱਚ ਹੁੰਦਾ ਕੀ ਹੈ? ਇਹਦੇ ਵਿੱਚ ਜਾਂ ਤਾਂ ਫਿਰ ਅਸੀਂ ਥੱਲਿਓਂ ਟਰੀਟ ਪਲੱਗ ਮਾਰ ਕੇ ਆ ਥੱਲਿਓਂ ਥੋੜ੍ਹਾ ਜਿਹਾ ਮਾਸ ਕੱਢ ਦਈਦਾ, ਧਾਰ ਚੱਲ ਪੈਂਦੀ ਏ। ਜਿਹੜੀ ਨਾੜ ਏ, ਨਾੜ ਦਾ ਆਪਰੇਟ ਕਰਕੇ ਤੇ ਨਾੜ ਬਾਹਰ ਕੱਢ ਦਈਦੀ ਏ ਤੇ ਥਣ ਚੱਲ ਪੈਂਦਾ। ਸੋ ਦੋਸਤੋ, ਇਹ ਡਾਕਟਰੀ ਜਿਹੜਾ ਟਰੀਟਮੈਂਟ ਇਹ ਦੋ ਤਰ੍ਹਾਂ ਦਾ ਹੀ ਹੈ ਬਸ, ਹੋਰ ਇਹਦਾ ਕੋਈ ਇਲਾਜ ਨਹੀਂ ਹੈਗਾ। ਕਿਉਂਕਿ ਇਹ ਮੈਂ ਤੁਹਾਨੂੰ ਗੱਲ ਆਪਦੇ ਐਕਸਪੀਰੀਅੰਸ ਦੇ ਨਾਲ ਕਹਿ ਸਕਦਾ, ਮੈਂ ਬੜੇ ਕੇਸ ਵੇਖੇ ਨੇ ਜਦੋਂ ਥਣ ਦੇ ਵਿੱਚ ਨਾੜ ਬਣ ਗਈ। ਸੋ ਜੇ ਆਪਾਂ ਨਾੜ ਦਾ ਆਪਰੇਟ ਕਰਕੇ ਇਹਨੂੰ ਬਾਹਰ ਵੀ ਕੱਢ ਦਈਏ ਨਾ, ਤਾਂ ਵੀ ਜਿਹੜਾ ਥਣ ਹੈ ਉਹ 2-4 ਮਹੀਨੇ ਸਹੀ ਚੱਲਦਾ, ਫਿਰ ਥਣ ਸੁੰਗੜ ਜਾਂਦਾ। ਜਾਂ ਜੇ ਥਣ ਦੇ ਥੱਲੇ, ਬੜੀ ਵਾਰੀ ਅਸੀਂ ਵੀ ਕੀਤਾ, ਥਣ ਦੇ ਥੱਲੇ ਜੇ ਆਪਾਂ ਥੱਲਿਓਂ ਮਾਸ ਕੱਢ ਦਈਏ ਤਾਂ ਥਣ ਤਾਂ ਵੀ ਚੱਲਦਾ, ਪਰ ਓਨਾ ਕੰਪਲੀਟ ਨਹੀਂ ਚੱਲਦਾ ਗਾ। ਸੋ ਇਸ ਚੀਜ਼ ਦੇ ਨਾਂ 'ਤੇ ਡਾਕਟਰ ਬਹੁਤ ਸਾਰੇ ਪੈਸੇ ਜਿਹੜੇ ਆ ਲੈ ਜਾਂਦੇ ਆ। ਸੋ ਦੋਸਤੋ, ਇਹ ਚੀਜ਼ਾਂ ਮੈਂ ਵੀ ਬੜੀ ਵਾਰੀ ਵੇਖਿਆ ਮੈਂ ਫੀਲਡ ਦੇ ਵਿੱਚ। ਥੋੜ੍ਹੀ ਜਿਹੀ ਮੇਰੀ ਵੀਡੀਓ ਲੰਬੀ ਹੋ ਜਾਊਗੀ ਕਿਉਂਕਿ ਇਹ ਵਿਸ਼ਾ ਬਹੁਤ ਵੱਡਾ ਹੈ। ਥਣ ਦੇ ਵਿੱਚ ਇਹਨੂੰ ਗੰਢ ਵੀ ਕਹਿ ਦਿੰਦੇ ਆਪਾਂ। ਸੋ ਸਾਰੀ ਵੀਡੀਓ ਵੇਖ ਲਿਓ। ਮੈਂ ਵੀ ਬੜੀ ਵਾਰੀ ਵੇਖਿਆ, ਬੜੇ ਡਾਕਟਰਾਂ ਨੇ ਬੜੇ ਬੰਦਿਆਂ ਨੂੰ ਇਸ ਮਸਲੇ ਵਿੱਚ ਲੁੱਟਿਆ। ਕਈ ਵਾਰੀ ਤਾਂ ਮੱਝ ਸੂਣ ਵਾਲੀ ਹੁੰਦੀ ਹੈ ਤੇ ਉਹ ਵਿਚਾਰੇ ਵਿਖਾ ਲੈਂਦੇ ਨੇ, ਟੀਕੇ ਟੂਕੇ ਲਾ ਕੇ ਕਹਿਣਗੇ ਜੀ ਇਹ ਸੂਣ ਤੋਂ ਬਾਅਦ ਚੱਲੇਗਾ, ਉਹ ਸੂਣ ਤੋਂ ਬਾਅਦ ਵੀ ਨਹੀਂ ਚੱਲਦਾ। ਬਹੁਤ ਸਾਰੇ ਜਿਹੜੇ ਲੋਕ ਨੇ ਭੋਲੇ ਆ ਵਿਚਾਰੇ ਪੰਜਾਬ ਦੇ, ਸੋ ਇਸ ਚੱਕਰ ਦੇ ਵਿੱਚ ਆ ਜਾਂਦੇ ਆ। ਹੁਣ ਦੋਸਤੋ, ਇਹ ਨਾੜ ਬਣਦੀ ਕਿਉਂ ਹੈ, ਫਾਈਬਰੋਸਿਸ ਬਣਦਾ ਕਿਉਂ ਹੈ? ਸੋ ਇਸ ਮੈਟਰ ਤੇ ਆਪਾਂ ਜਿਹੜੀ ਉਹ ਗੱਲ ਆਪਾਂ ਬਾਅਦ ਚ ਕਰਾਂਗੇ। ਪਹਿਲਾਂ ਆਪਾਂ ਗੱਲ ਕਰਾਂਗੇ ਵੀ ਇਹਦਾ ਜਿਹੜਾ ਘਰੇਲੂ ਨੁਸਖਾ, ਜਿਹੜਾ ਆਪਾਂ ਇਹਦਾ ਇਲਾਜ ਘਰੇ ਕਰਨਾ, ਉਹ ਇਲਾਜ ਇਹਦਾ ਕੀ ਹੈ ਦੋਸਤੋ। ਸੋ ਦੋਸਤੋ, ਇਹਦਾ ਇਲਾਜ ਮੈਂ ਤੁਹਾਨੂੰ, ਜਾਂ ਥਣ ਤੁਹਾਡਾ ਸੁੱਜ ਗਿਆ, ਇਹਦੇ ਨਾਲ ਥਣ ਦੇ ਉੱਤੇ ਸਵੈਲਿੰਗ ਵੀ ਆ ਜਾਂਦੀ ਹੈ, ਥਣ ਦੇ ਵਿੱਚ ਫੁਹਾਰ ਪੈਣ ਲੱਗ ਜਾਂਦੀ ਹੈ, ਧਾਰ ਘੱਟ ਆਉਂਦੀ ਹੈ, ਬਹੁਤ ਜ਼ਿਆਦੀਆਂ ਦਿੱਕਤਾਂ, ਸਖਤ ਹੋ ਜਾਂਦਾ ਹੈ, ਕਰੜਾ ਹੋ ਜਾਂਦਾ, ਉਹਦੀਆਂ ਸਾਰੀਆਂ ਦਿੱਕਤਾਂ ਦਾ ਦੋਸਤੋ ਅੱਜ ਮੈਂ ਤੁਹਾਨੂੰ ਹੱਲ ਦੱਸ ਦੇਣਾ। ਸੋ ਇਹ ਬੜੀ ਵਧੀਆ ਮੈਂ ਤੁਹਾਨੂੰ ਅੱਜ ਦੱਸਣ ਲੱਗਾ ਵੀਡੀਓ ਦੇ ਵਿੱਚ ਘਰੇਲੂ ਨੁਸਖਾ, ਤੁਸੀਂ ਸਾਰੇ ਜਣੇ ਨੋਟ ਕਰ ਲਓ। ਬਸ ਜਿਹਦੇ ਵੀ ਇਹ ਦਿੱਕਤ ਆਉਂਦੀ ਏ, ਉਹ ਅਰਮਾਨ ਨਾਲ ਨੁਸਖਾ ਇਹ ਦੇ ਦਿਓ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਦੇਣਾ ਹੈ ਮਿੱਠਾ ਸੋਡਾ। ਮੈਂ ਵੀਰਾਂ ਨੂੰ ਕਹਾਂਗਾ ਵੀ ਬਲੈਕ ਬੋਰਡ ਚੰਗੀ ਤਰ੍ਹਾਂ ਵਿਖਾ ਦਿਓ ਕਿ ਕਈ ਭਰਾ ਸਕਰੀਨਸ਼ਾਟ ਮਾਰ ਲੈਣਗੇ। ਮਿੱਠਾ ਸੋਡਾ ਦੋਸਤੋ ਆਪਾਂ ਲੈਣਾ 400 ਗ੍ਰਾਮ। ਇਹ ਜਿਹੜਾ ਤੁਸੀਂ ਮਿੱਠਾ ਸੋਡਾ ਲੈਣਾ ਹੈ, ਸੋਡੀਅਮ ਬਾਈਕਾਰਬੋਨੇਟ ਤੇ ਮੈਡੀਕਲ ਤੋਂ ਮਿਲ ਜਾਂਦਾ, ਉਹ ਥੋੜ੍ਹਾ ਜਿਹਾ ਵਧੀਆ ਹੁੰਦਾ। ਵੈਸੇ ਤੁਸੀਂ ਆਮ ਪੰਸਾਰੀ ਦੀ ਦੁਕਾਨ ਤੋਂ, ਕਰਿਆਨੇ ਦੀ ਦੁਕਾਨ ਤੋਂ ਵੀ ਲੈ ਸਕਦੇ ਹੋ। ਸੋ ਇਸ ਤੋਂ ਬਾਅਦ ਤੁਸੀਂ ਲੈਣਾ ਠੀਕਰੀ ਨਸਾਦਰ। ਸੋ ਦੋਸਤੋ, ਚੰਗੀ ਤਰ੍ਹਾਂ ਇਹਨੂੰ ਸਮਝ ਕੇ ਨੋਟ ਕਰਕੇ ਤੇ ਫਿਰ ਤੁਸੀਂ ਇਹ ਜਿਹੜੀ ਮੈਡੀਸਨ ਹੈ ਦੇਣੀ ਹੈ। ਠੀਕਰੀ ਨਸਾਦਰ ਦੋਸਤੋ 200 ਗ੍ਰਾਮ। ਫਿਰ ਤੁਸੀਂ ਲੈਣਾ ਚਿੱਟਾ ਸੁਰਮਾ। ਦੋਸਤੋ, ਇਹ ਬਹੁਤ ਹੀ ਵਧੀਆ ਜਿਹੜਾ ਹੈਗਾ ਨੁਸਖਾ ਹੈ, ਬਹੁਤ ਹੀ ਜ਼ਬਰਦਸਤ, ਤੇ ਮੈਂ ਬਹੁਤ ਹੀ ਮਤਲਬ ਇਹਦੇ ਤੋਂ ਕੰਮ ਲਿੱਤਾ। 200 ਗ੍ਰਾਮ। ਫਿਰ ਤੁਸੀਂ ਲੈਣਾ ਦੋਸਤੋ ਨਿੰਬੂ ਸੱਤ, 200 ਗ੍ਰਾਮ। ਸੋ ਦੋਸਤੋ, ਫਿਰ ਤੁਸੀਂ ਲੈਣਾ ਮੁਸ਼ਕਪੂਰ ਦੀਆਂ ਟਿੱਕੀਆਂ, ਮੁਸ਼ਕਪੂਰ ਦੀਆਂ ਟਿੱਕੀਆਂ 200 ਗ੍ਰਾਮ। ਸੋ ਦੋਸਤੋ, ਇਹ ਤੁਸੀਂ ਪੰਜ ਚੀਜ਼ਾਂ ਜਿਹੜੀਆਂ ਲੈ ਲੈਣੀਆਂ ਨੇ। ਸੋ ਦੋਸਤੋ, ਇਹ ਪੰਜ ਚੀਜ਼ਾਂ ਲੈ ਕੇ ਇਹਨੂੰ ਸਾਰੇ ਨੂੰ ਗ੍ਰਾਈਂਡਰ ਕਰ ਲੈਣਾ, ਮਿਕਸ ਕਰ ਲੈਣਾ ਦੋਸਤੋ। ਇਹਨੂੰ ਆਪਾਂ ਮਿਕਸ ਕਰਕੇ ਇਹਦੀਆਂ ਚਾਰ ਖੁਰਾਕਾਂ ਬਣਾ ਲੈਣੀਆਂ ਦੋਸਤੋ, ਚਾਰ ਖੁਰਾਕਾਂ ਬਣਾ ਲੈਣੀਆਂ ਨੇ।
ਇਹ ਬੜੀ ਪ੍ਰੋਬਲਮ ਜਿਹੜੀ ਇਹ ਹੁੰਦੀ ਹੈ ਤੇ ਚੱਲਦੀ ਵੀ ਪਈ ਆ। ਸੋ ਦੋਸਤੋ, ਇਹਦੀ ਇੱਕ ਖੁਰਾਕ ਤੁਸੀਂ ਦੇਣੀ ਹੈ ਪਾਈਆ ਦੇਸੀ ਘਿਓ ਦੇ ਵਿੱਚ। ਇੱਕ ਖੁਰਾਕ ਤੁਸੀਂ ਦੇਣੀ ਹੈ 250 ਗ੍ਰਾਮ ਦੇਸੀ ਘਿਓ ਦੇ ਵਿੱਚ। ਦੇਸੀ ਘਿਓ ਲੈਣਾ ਵਧੀਆ, ਘਿਓ ਦੇ ਵਿੱਚ ਦੇਣੀ ਦੋਸਤੋ। ਘਿਓ ਚਾਹੇ ਗਾਂ ਦਾ ਹੋਵੇ ਚਾਹੇ ਮੱਝ ਦਾ ਹੋਵੇ, ਕੋਈ ਮੈਟਰ ਨਹੀਂ ਕਰਦਾ। ਕਈ ਵਾਰੀ ਤੁਹਾਨੂੰ ਬੰਦੇ ਕਈ ਭੁਲੇਖਾ ਪਾ ਦਿੰਦੇ ਨੇ ਵੀ ਜੇ ਮੱਝ ਹੈ ਤੇ ਉਹਦੇ ਵਾਸਤੇ ਗਾਂ ਦਾ ਘਿਓ ਲੈ ਲਿਓ, ਜੇ ਗਾਂ ਤੇ ਉਹਦੇ ਵਾਸਤੇ ਮੱਝ ਦਾ ਘਿਓ ਲੈ ਲਿਓ। ਅੜਕਲ ਪੱਚੂ ਕੋਈ ਨਹੀਂ ਹੈਗਾ ਇਹਦੇ ਵਿੱਚ। ਬਸ ਦੋਸਤੋ, ਤੁਸੀਂ ਆਹ ਪੰਜ ਚੀਜ਼ਾਂ, ਮਿੱਠਾ ਸੋਡਾ, ਠੀਕਰੀ ਨਸਾਦਰ, ਚਿੱਟਾ ਸੁਰਮਾ, ਨਿੰਬੂ ਸੱਤ ਤੇ ਮੁਸ਼ਕਪੂਰ ਦੀਆਂ ਟਿੱਕੀਆਂ, ਪੰਜ ਚੀਜ਼ਾਂ ਤੁਸੀਂ ਲੈ ਕੇ ਇਹਨੂੰ ਤੁਸੀਂ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਨ ਤੋਂ ਬਾਅਦ ਚਾਰ ਖੁਰਾਕਾਂ ਬਰਾਬਰ ਦੀਆਂ ਚਾਰ ਖੁਰਾਕਾਂ ਬਣਾ ਕੇ ਇੱਕ ਖੁਰਾਕ ਨੂੰ ਡੇਲੀ ਪਾਈਆ ਦੇਸੀ ਘਿਓ 'ਚ ਮਿਕਸ ਕਰ ਲਓ। ਜੇ ਥੋੜ੍ਹਾ ਜਿਹਾ ਸੰਘਣਾ ਥੋੜ੍ਹਾ ਜਿਹਾ ਦੁੱਧ ਪਾ ਲਓ ਵਿੱਚ, ਇਹਨੂੰ ਸੰਘਣਾ ਜਿਹਾ ਕਰਕੇ ਦਾਣੇ 'ਚ, ਚੋਕਰ 'ਚ ਆਪਦੇ ਪਸ਼ੂ ਨੂੰ ਖਵਾ ਦਿਓ। ਚਾਰ ਖੁਰਾਕਾਂ ਦੇਣ ਨਾਲ ਤੁਹਾਡੇ ਥਣ ਦੇ ਜਿਹੜੇ ਤੁਹਾਡੇ ਪਸ਼ੂ ਦੇ ਥਣ ਦੇ ਵਿੱਚ ਫੁਹਾਰ ਆਉਂਦੀ ਏ, ਥਣ ਸਖਤ ਏ, ਥਣ ਕਰੜਾ ਹੈ, ਥਣ ਦੇ ਉੱਤੇ ਸਵੈਲਿੰਗ ਏ, ਸੋ ਤੁਹਾਨੂੰ ਨਿੱਕੀ ਮੋਟੀ ਦੋਸਤੋ ਨਾੜ ਏ, ਸੋ ਦੋਸਤੋ ਖਤਮ ਹੋ ਜਾਏਗੀ। ਹਾਂ, ਜੇ ਤੁਹਾਨੂੰ ਲੱਗਦਾ ਵੀ ਇਸ ਦਵਾਈ ਦੇਣ ਨਾਲ ਹਾਲੇ ਵੀ ਕੋਈ 10-20% ਜਾਂ 50% ਨੁਕਸ ਰਹਿ ਗਿਆ, ਤਾਂ ਇਹ ਖੁਰਾਕ ਤੁਸੀਂ ਫਿਰ ਦੁਬਾਰਾ ਦੇ ਸਕਦੇ ਜੇ। ਸੋ ਦੋਸਤੋ, ਇਹ ਸਭ ਤੋਂ ਵਧੀਆ ਜਿਹੜਾ ਥਣ ਦੇ ਵਿੱਚ ਗੰਢ ਸੀਗੀ, ਜਿਹਨੂੰ ਆਪਾਂ ਫਿਬਰੋਸ ਵੀ ਕਹਿ ਦਿੰਦੇ ਆ, ਫਿਬਰੋਸਿਸ ਤੇ ਗੰਢ, ਥਣਾਂ ਦੀ ਗੰਢ, ਥਣਾਂ ਦੀ ਗੰਢ ਵੀ ਆਪਾਂ ਇਹਨੂੰ ਕਹਿ ਦਿੰਦੇ ਆ, ਨਾੜ ਵੀ ਕਹਿ ਦਿੰਦੇ ਆ। ਸੋ ਉਹਦਾ ਇਲਾਜ ਜਿਹੜਾ ਅੱਜ ਮੈਂ ਤੁਹਾਨੂੰ ਦੱਸ ਦਿੱਤਾ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਲਿਓ। ਮੇਰਾ ਚੈਨਲ Kudrat dairy farm doctor Sukhchain Singh ਦੇ ਨਾਂ ਤੇ ਸਬਸਕ੍ਰਾਈਬ ਕਰ ਲਿਓ। ਫੇਸਬੁੱਕ ਤੇ ਮੇਰਾ ਚੈਨਲ ਹੈ ਦੋਸਤੋ ਕੁਦਰਤ ਡੇਅਰੀ ਫਾਰਮ। ਸੋ ਦੋਸਤੋ, ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਵਿੱਚ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। Thank you so much.